ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਮਰ ਸੱਤ ਸਾਲ ਦੀ ਹੋ ਗਈ ਤਾਂ ਪਿਤਾ ਮਹਿਤਾ ਕਾਲੂ ਜੀ ਨੇ ਫੈਸਲਾ ਕੀਤਾ ਕਿ ਗੁਰੂ ਜੀ ਨੂੰ ਪੜ੍ਹਨੇ ਪਾਇਆ ਜਾਵੇ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਦਾ ਪ੍ਰਬੰਧ ਪੰਡਿਤ ਗੋਪਾਲ ਦਾਸ ਪਾਂਧਾ ਜੀ ਦੀ ਪਾਠਸ਼ਾਲਾ ਵਿੱਚ ਕਰ ਦਿੱਤਾ ਅਤੇ ਗੁਰੂ ਜੀ ਨੂੰ ਇੱਕ ਫੱਟੀ ਅਤੇ ਇੱਕ ਸ਼ਾਹੀ ਲੈ ਦਿੱਤੀ। ਗੁਰੂ ਨਾਨਕ ਦੇਵ ਜੀ ਰੋਜ਼ਾਨਾ ਆਪਣੇ ਸਹਿਪਾਠੀਆਂ ਦੇ ਨਾਲ ਪਾਠਸ਼ਾਲਾ ਚਲੇ ਜਾਂਦੇ। ਜਦੋਂ ਪੰਡਿਤ ਗੋਪਾਲ ਦਾਸ ਬੱਚਿਆਂ ਨੂੰ ਪੜ੍ਹਾਉਂਦੇ ਸਨ ਤਾਂ ਬਾਕੀ ਬੱਚਿਆਂ ਨੂੰ ਇੱਕ ਅੱਖਰ ਸਿੱਖਣ ਲਈ ਹੀ ਕਈ-ਕਈ ਦਿਨ ਲੰਘ ਜਾਂਦੇ ਸਨ, ਪਰ ਗੁਰੂ ਨਾਨਕ ਦੇਵ ਜੀ ਇੱਕ ਵਾਰ ਵਿੱਚ ਹੀ ਸਾਰਾ ਕੰਠ ਕਰ ਲੈਂਦੇ ਸਨ ਅਤੇ ਇਹ ਕ੍ਰਮ ਕਈ ਦਿਨ ਤੱਕ ਚੱਲਦਾ ਰਿਹਾ। ਇੱਕ ਦਿਨ ਪੰਡਿਤ ਗੋਪਾਲ ਦਾਸ ਜੀ ਨੇ ਗੁਰੂ ਜੀ ਦੀ ਫੱਟੀ ਉੱਪਰ ਕੁਝ ਅੱਖਰ ਲਿਖੇ ਤੇ ਕਿਹਾ, ਇਹਨਾਂ ਅੱਖਰਾਂ ਨੂੰ ਯਾਦ ਕਰੋ। ਤਾਂ ਗੁਰੂ ਨਾਨਕ ਦੇਵ ਜੀ ਆਪਣੀ ਫੱਟੀ ਨੂੰ ਲੈ ਕੇ ਇੱਕ ਪਾਸੇ ਬੈਠ ਗਏ ਤੇ ਉਹਨਾਂ ਨੇ ਫੱਟੀ ਦੇ ਉੱਪਰ ਪਾਂਧਾ ਜੀ ਦੁਆਰਾ ਲਿਖੇ ਗਏ ਅੱਖਰਾਂ ਨੂੰ ਮਿਟਾ ਕੇ ਆਪਣੇ ਅੱਖਰ ਲਿਖਣੇ ਸ਼ੁਰੂ ਕਰ ਦਿੱਤੇ। ਗੁਰੂ ਨਾਨਕ ਦੇਵ ਜੀ ਨੇ ਉਸ ਫੱਟੀ ਉੱਪਰ ਜਿਹੜੀ ਗੁਰਬਾਣੀ ਲਿਖੀ ਸੀ, ਉਸ ਗੁਰਬਾਣੀ ਦਾ ਨਾਮ ਫੱਟੀ ਹੈ ਤੇ ਇਹ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸੌ ਚੌਂਤੀ ਅੰਕ ਵਿੱਚ ਲਿਖੀ ਹੋਈ ਹੈ। ਗੋਪਾਲ ਦਾਸ ਪਾਂਧੇ ਨੇ ਜਦੋਂ ਗੁਰੂ ਜੀ ਦੀ ਫੱਟੀ ਉੱਪਰ ਝਾਤੀ ਮਾਰੀ ਤਾਂ ਉਹ ਹੈਰਾਨ ਰਹਿ ਗਏ ਕਿ ਇਹ ਸੱਤ ਸਾਲ ਦੇ ਬਾਲਕ ਨੇ ਬੜੀਆਂ ਹੀ ਅਨੋਖੀਆਂ ਗੱਲਾਂ ਫੱਟੀ ਉੱਪਰ ਲਿਖੀਆਂ ਹਨ। ਗੋਪਾਲ ਦਾਸ ਪਾਂਧਾ ਉਸੇ ਦਿਨ ਤੋਂ ਬਾਅਦ ਹੀ ਸਮਝ ਗਿਆ ਸੀ ਕਿ ਇਹ ਬਾਲਕ ਕੋਈ ਆਮ ਬਾਲਕ ਨਹੀਂ ਹੈ, ਬਲਕਿ ਕੋਈ ਰੱਬ ਦਾ ਰੂਪ ਹੈ ਜਿਹੜਾ ਕਿ ਇਨਸਾਨੀ ਬਾਣੇ ਵਿੱਚ ਦੁਨੀਆਂ ਦਾ ਉਧਾਰ ਕਰਨ ਵਾਸਤੇ ਆਇਆ ਹੈ। ਗੁਰੂ ਨਾਨਕ ਦੇਵ ਜੀ ਨੇ ਪਾਠਸ਼ਾਲਾ ਵਿੱਚ ਆਪਣੀ ਸ਼ੁਰੂਆਤੀ ਸਿੱਖਿਆ ਤਿੰਨ ਸਾਲ ਵਿੱਚ ਹੀ ਪੂਰੀ ਕਰ ਲਈ ਸੀ ਅਤੇ ਫਿਰ ਸੰਸਕ੍ਰਿਤ ਦੀ ਸਿੱਖਿਆ ਪੰਡਿਤ ਬ੍ਰਿਜ ਲਾਲ ਦੇ ਕੋਲੋਂ ਲੈਣੀ ਸ਼ੁਰੂ ਕਰ ਦਿੱਤੀ। ਸਿਰਫ ਦੋ ਸਾਲਾਂ ਦੇ ਅੰਦਰ ਅੰਦਰ ਹੀ ਗੁਰੂ ਨਾਨਕ ਦੇਵ ਜੀ ਨੇ ਸਾਰੇ ਪ੍ਰਕਾਰ ਦੇ ਗ੍ਰੰਥਾਂ ਦੀ ਪੜ੍ਹਾਈ ਕਰ ਲਈ ਸੀ।
ਗੁਰੂ ਜੀ ਨੂੰ ਪੜ੍ਹਾਈ ਕਰਨ ਵਾਸਤੇ ਗੋਪਾਲਦਾਸ ਪਾਂਧਾ, ਬ੍ਰਿਜ ਲਾਲ ਅਤੇ ਮੌਲਵੀ ਕੁਤਬਦੀਨ ਕੋਲ ਭੇਜਿਆ ਗਿਆ ਸੀ। ਪਰ ਗੁਰੂ ਜੀ ਨੇ ਜਿਨ੍ਹਾਂ ਜਿਨ੍ਹਾਂ ਅਧਿਆਪਕਾਂ ਕੋਲੋਂ ਵੀ ਪੜ੍ਹਾਈ ਕੀਤੀ, ਉਹ ਸਾਰੇ ਗੁਰੂ ਜੀ ਦੇ ਸ਼ਬਦਾਂ ਨੂੰ ਸੁਣ ਕੇ ਹੱਥ ਖੜ੍ਹੇ ਕਰ ਦਿੰਦੇ ਸਨ ਅਤੇ ਹਮੇਸ਼ਾ ਪਿਤਾ ਮਹਿਤਾ ਕਾਲੂ ਜੀ ਨੂੰ ਬੋਲਦੇ ਸਨ ਕਿ ਅਸੀਂ ਤੁਹਾਡੇ ਪੁੱਤਰ ਨੂੰ ਕੀ ਪੜ੍ਹਾਉਣਾ ਹੈ, ਕਿਉਂਕਿ ਇਹ ਤਾਂ ਉਲਟਾ ਸਾਨੂੰ ਹੀ ਸਮਝਾ ਜਾਂਦਾ ਹੈ ਤੇ ਸਾਨੂੰ ਇੱਦਾਂ ਲੱਗਦਾ ਹੈ ਕਿ ਜਿਵੇਂ ਇਹ ਰੱਬੀ ਗਿਆਨ ਦੀ ਸਿੱਖਿਆ ਧੁਰ ਦਰਗਾਹ ਤੋਂ ਹੀ ਲੈ ਕੇ ਆਇਆ ਹੋਵੇ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।